ਮੇਰਾ ਨਾਮ ਹੈ ਅਰਵਿੰਦਰ ਕੌਰ ਹੈ।
ਤਾਂ ਜਿਸ ਦਿਨ ਤੋਂ ਤੁਹਾਡੇ ਹਸਬੈਂਡ ਦਾ, ਪਤੀ ਦਾ ਕਤਲ ਹੋਇਆ, ਉਸ ਦਿਨ ਤੋਂ ਹੀ ਧਰਨਾ ਲਾ ਕੇ ਬੈਠੇ?
ਨਹੀਂ ਜੀ, ਮੁਲਾਜ਼ਾ ਕਰਕੇ 5 ਤਰੀਕ ਨੂੰ ਹੋਇਆ ਸੀਗਾ, 6 ਤਰੀਕ ਨੂੰ ਮੁਲਾਜ਼ਾ ਹੋ ਕੇ ਆਇਆ ਤੇ ਇਹਨਾਂ ਦੀ ਫੋਰਸ ਸਾਡੇ ਬਹੁਤ ਹੀ ਜ਼ਿਆਦਾ ਪੁਲਿਸ ਸਾਡੇ ਘਰੇ ਖੁਦ ਗਈ ਆ, ਕਹਿੰਦੀ ਕਿ ਸੰਸਕਾਰ ਕਰ ਦਿਓ। ਓਨੇ ਚਿਰ ਨੂੰ ਵੀਰ ਜੀ ਹੋਣੀ ਆ ਗਏ। ਅਸੀਂ ਕਿਹਾ ਅਸੀਂ ਸੰਸਕਾਰ ਨਹੀਂ ਕਰਨਾ। ਅਸੀਂ ਡੈੱਡ ਬੋਡੀ ਨੂੰ ਲੈ ਕੇ 6 ਤਰੀਕ ਦੇ ਇੱਥੇ ਬੈਠੇ ਆ, ਪਰ ਇਹਨਾਂ ਦੀ ਸਿਹਤ ਦੇ ਉੱਤੇ ਕੋਈ ਅਸਰ ਹੀ ਨਹੀਂ ਹੈਗਾ।
ਕੋਈ ਦੋਸ਼ੀ ਗ੍ਰਿਫਤਾਰ ਵੀ ਕੀਤੇ ਗਏ ਨੇ?
ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਪਰ ਸਾਨੂੰ ਉਹਨਾਂ ਦੇ ਨਾਲ ਨਾਲ ਕੋਈ ਮਸਲਾ ਨਹੀਂ। ਉਹ ਦੋਸ਼ੀ ਤੀਜੇ ਨਾਲ ਮਸਲਾ ਵਾ, ਮੇਨ ਮੁੱਦਾ ਤੀਜੇ ਬੰਦੇ ਦਾ।
ਮੇਨ ਦੋਸ਼ੀ ਹੋ?
ਮੇਨ ਦੋਸ਼ੀ ਉਹ ਵਾ, ਜੋ ਵੀ ਕਰਵਾਇਆ ਵਾ ਸਾਰਾ ਕੁਝ ਉਹਨੇ ਕਰਵਾਇਆ, ਮੇਨ ਦੋਸ਼ੀ ਉਹ ਵਾ।
ਕੀ ਵਿਸ਼ਵਾਸ ਦਿਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਮੈਨੂੰ ਕੋਈ ਵਿਸ਼ਵਾਸ ਕਾਹਦਾ ਵਾ? ਜਦੋਂ ਵੀਰ ਜੀ ਆਏ ਸੀਗੇ, ਆਣ ਕੇ ਕਹਿੰਦੇ ਆ ਤੁਸੀਂ ਸੰਸਕਾਰ ਕਰ ਦਿਓ। ਪਰਸੋਂ ਰਾਤ ਐਸਐਸਪੀ, ਡੀਐਸ, ਡੀਸੀ ਆਇਆ ਸੀ, ਇੱਕ ਦਿਨ ਡੀਐਸਪੀ ਵੀ ਆਇਆ ਸੀ, ਕਹਿੰਦੇ ਆ ਕਿ ਸੰਸਕਾਰ ਕਰ ਦਿਓ, ਕੋਈ ਨਹੀਂ ਬੰਦਾ ਫੜ ਲਵਾਂਗੇ। ਪਰ ਮੈਂ ਉਹਨਾਂ ਚਿਰ, ਮੇਰਾ ਮੇਨ ਜਵਾਬ ਹੀ ਸਾਰਿਆਂ ਨੂੰ ਇਹ ਆ ਕਿ ਜਿੰਨਾ ਚਿਰ ਤੀਸਰਾ ਬੰਦਾ ਫੜ ਕੇ ਸਲਾਖਾਂ ਦੇ ਪਿੱਛੇ ਸਾਨੂੰ ਖੁਦ ਦਿਖਾਇਆ ਨਹੀਂ ਜਾਂਦਾ, ਮੈਨੂੰ ਕੋਈ ਯਕੀਨ ਨਹੀਂ ਗਾ ਕਿ ਇਹਨਾਂ ਨੇ ਬੰਦਾ ਫੜਿਆ ਵਾ ਜਾਂ ਨਹੀਂ ਫੜਿਆ। ਮੈਨੂੰ ਕਹਿਣ ਕਿ ਬੰਦਾ ਫੜਿਆ ਵਾ, ਅੰਦਰ ਆ, ਮੈਂ ਇਸ ਗੱਲ ਦੇ ਉੱਤੇ ਕਦੇ ਨਹੀਂ ਰਹਿੰਦੀ। ਜਿੰਨਾ ਚਿਰ ਅਸੀਂ ਖੁਦ ਬੰਦਾ ਨਹੀਂ ਵੇਖ ਲੈਂਦੇ ਵੀ ਹਾਂ ਤੀਸਰਾ ਬੰਦਾ ਫੜ ਲਿਆਏ ਆ, ਓਨਾ ਚਿਰ ਮੈਂ ਡੈੱਡ ਬੋਡੀ ਕਦੇ ਨਹੀਂ ਚੁੱਕੂਗੀ। ਤੇ ਜੇ ਇਹਨਾਂ ਨੇ ਮੇਰੇ ਉੱਤੇ ਜ਼ਿਆਦਾ ਹੀ ਦਬਾਅ ਪਾਇਆ ਕਿ ਸੰਸਕਾਰ ਕਰੋ, ਕੱਲ੍ਹ ਨੂੰ ਸਾਡੇ ਵੀਰ ਜੀ ਹੋਣੀ ਮੀਟਿੰਗ ਆ ਰਹੇ ਆ, ਬਹੁਤ ਜ਼ਿਆਦਾ ਇੱਥੇ ਕਰਨਗੇ ਸੰਘਰਸ਼। ਉਹ ਤੋਂ ਇਲਾਵਾ ਵੀ ਜੇ ਇਹਨਾਂ ਦੀ ਸਿਹਤ ਤੇ ਕੋਈ ਵੀ ਅਸਰ ਨਾ ਹੋਇਆ ਤੇ ਮੈਂ ਆਪਣੀਆਂ ਦੋਵੇਂ ਬੇਟੀਆਂ ਲੈ ਕੇ, ਆਪਣੇ ਹਸਬੰਡ ਦੀ ਡੈੱਡ ਬੋਡੀ ਲੈ ਕੇ ਤੇ ਆਪ ਖੁਦ ਵਲਟੋਹਾ ਥਾਣੇ ਅਗਾੜੀ ਅਸੀਂ ਚਾਰੇ ਹੀ ਜੀ ਇੱਕੇ ਥਾਂ ਤੇ ਸਾਡਾ ਸੰਸਕਾਰ ਹੋਊਗਾ। ਉਹਦਾ ਜ਼ਿੰਮੇਵਾਰ ਡੀਐਸਪੀ ਭਿੱਖੀਵਿੰਡ ਤੇ ਤਰਨਤਾਰਨ ਐਸਐਸਪੀ ਤੇ ਵਲਟੋਹਾ ਪੁਲਿਸ ਹੋਊਗੀ। ਮੈਂ ਕੋਈ ਮੰਗ ਨਹੀਂ ਰੱਖਦੀ, ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ, ਨਾ ਕੋਈ ਪੈਸਾ, ਨਾ ਕੁਛ, ਨਾ ਗਨਮੈਨ। ਇਹਨਾਂ ਗਨਮੈਨ ਵੀ ਕਹੇ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਬਸ ਤੀਸਰੇ ਬੰਦੇ ਦਾ ਇਨਸਾਫ, ਮੈਨੂੰ ਤੀਸਰਾ ਬੰਦਾ ਚਾਹੀਦਾ। ਜਿੰਨਾ ਚਿਰ ਤੀਸਰਾ ਬੰਦਾ ਨਾ ਆਇਆ, ਭਾਵੇਂ 6 ਮਹੀਨੇ ਡੈੱਡ ਬੋਡੀ ਇੱਥੇ ਪਈ ਰਵੇ, ਇੱਥੇ ਹੀ ਰਹੂਗੀ। ਜੇ ਫਿਰ ਵੀ ਖੁਦ 2 ਦਿਨ ਵੱਧ ਤੋਂ ਵੱਧ, ਕੱਲ੍ਹ ਪਰਸੋਂ ਨਹੀਂ ਤੇ ਚੌਥੇ ਤੱਕ ਮੈਂ ਖੁਦ ਹੱਲ ਕੱਢੂੰਗੀ। ਨਾ ਕੋਈ ਇਹ ਸਾਬਕਾ ਫੌਜੀ ਕੱਢਣਗੇ, ਨਾ ਕੋਈ ਪਿੰਡ ਦੇ ਕੱਢਣਗੇ, ਨਾ ਮੇਰੇ ਰਿਸ਼ਤੇਦਾਰ ਕੱਢਣਗੇ, ਨਾ ਪੁਲਿਸ ਕੱਢੂਗੀ। ਇਹਨਾਂ ਦੇ ਬੂਹੇ ਅਗਾੜੀ ਸਾਡੀਆਂ ਇੱਕ ਡੈੱਡ ਬੋਡੀ ਨਹੀਂ, ਚੌਂ ਡੈੱਡ ਬੋਡੀਆਂ ਦਾ ਸੰਸਕਾਰ ਹੋਊਗਾ।
ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ ਜੀ, ਵਲਟੋਹਾ ਥਾਣੇ ਅੱਗੇ ਧਰਨਾ ਲੱਗਾ, ਅੱਜ ਕਿੰਨਵਾਂ ਦਿਨ ਹੈ ਤੇ ਕੀ ਹੁਣ ਤੱਕ ਜਿਹੜੀ ਕਾਰਵਾਈ ਹੋਣੀ ਚਾਹੀਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਵੀਰ ਗੁਰਭੇਜ ਸਿੰਘ ਦੇ ਕਾਤਲਾਂ ਨੂੰ ਨਾ ਫੜਨ ਤੇ, ਮੁੱਖ ਮੁਜਰਮ ਭਗੌੜਾ ਹੋਣ ਤੇ ਪੁਲਿਸ ਦੀ ਨਾਕਾਮੀ ਨੂੰ ਦੇਖਦੇ ਹੋਏ ਕੀਤੀ ਜਾ ਰਹੀ ਆ। 5 ਤਰੀਕ ਨੂੰ ਵੀਰ ਗੁਰਭੇਜ ਸਿੰਘ ਦੀ ਕਤਲ ਹੁੰਦਾ, 6 ਤਰੀਕ ਨੂੰ ਵੀਰ ਗੁਰਭੇਜ ਸਿੰਘ ਦਾ ਪਰਿਵਾਰ ਤੇ ਸਾਬਕਾ ਸੈਨਿਕਾਂ ਦੀਆਂ ਕਮੇਟੀਆਂ ਧਰਨਾ ਲਾਉਂਦੀਆਂ ਨੇ ਥਾਣੇ ਦੇ ਅੱਗੇ। 7 ਤਰੀਕ ਨੂੰ ਸਵੇਰੇ ਦੋ ਮੁਜਰਮ ਫੜੇ ਜਾਂਦੇ ਆ, ਉਸ ਤੋਂ ਬਾਅਦ ਤੀਸਰਾ ਮੁਜਰਮ ਅਜੇ ਤੱਕ ਨਹੀਂ ਫੜਿਆ ਜਾਂਦਾ। ਉਹ ਪੁਲਿਸ ਦੀ ਪਕੜ ਤੋਂ ਬਾਹਰ ਹੈ, ਪੁਲਿਸ ਨਾਕਾਮ ਆ, ਜਿਸ ਤੋਂ ਉਸ ਪਰਿਵਾਰ ਨੂੰ ਖਤਰਾ ਆ। ਪਰਿਵਾਰ ਪ੍ਰਸ਼ਾਸਨ ਨੂੰ ਦੱਸ ਚੁੱਕਾ ਹੈ ਕਿ ਸਾਨੂੰ ਉਸ ਇਨਸਾਨ ਤੋਂ ਖਤਰਾ ਆ, ਅਸੀਂ ਘਰ ਨਹੀਂ ਜਾ ਸਕਦੇ, ਫਿਰ ਵੀ ਪੁਲਿਸ ਪ੍ਰਸ਼ਾਸਨ ਉਹਨੂੰ ਫੜਨ 'ਚ ਨਾਕਾਮ ਆ।
ਤੇ punjab police ਦਾ ਕੀ ਕਹਿਣਾ ਵੀ ਸਿਕਿਉਰਿਟੀ ਦਿੱਤੀ ਜਾਊਗੀ ਪਰਿਵਾਰ ਨੂੰ ਜਾਂ ਫਿਰ ਤੁਹਾਡੀ ਵੀ ਆਪਦੀ ਮੰਗ ਨਹੀਂ ਜੀ?
ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਜ਼ਰੂਰ ਕਹੀ ਐਸਪੀ ਸਾਹਿਬ ਨੇ ਵੀ ਅਸੀਂ ਇਹਨਾਂ ਦੇ ਘਰ ਦੇ ਅੱਗੇ ਪੀਸੀਆਰ ਲਾ ਦਿੰਨੇ ਆ, ਪਰ ਪਰਿਵਾਰ ਕਹਿੰਦਾ ਕਿ ਪੀਸੀਆਰ ਤੇ ਬਾਡੀਗਾਰਡ ਤੇ ਸਿੱਧੂ ਮੂਸੇਵਾਲੇ ਨੂੰ ਵੀ ਦਿੱਤੇ ਸੀ, ਦੋਸ਼ੀ ਨੂੰ ਕਿਉਂ ਨਹੀਂ ਫੜਿਆ ਜਾਂਦਾ? ਦੋਸ਼ੀ ਨੂੰ ਫੜਨਾ ਚਾਹੀਦਾ। ਜਦੋਂ ਉਹ ਅੰਦਰ ਜਾਊਗਾ, ਪਰਿਵਾਰ ਕਹਿੰਦਾ ਅਸੀਂ ਸੇਫ ਆ।
ਜਿਸ ਤਰ੍ਹਾਂ ਆਪਾਂ ਦੇਖੀਏ ਤਾਂ ਲੰਮੇ ਸਮੇਂ ਤੋਂ 8 ਦਿਨ ਦੇ ਕਰੀਬ ਹੋਣ ਦੇ ਕਰੀਬ ਆ ਗਏ ਨੇ, ਅੱਜ ਮੰਗਲਵਾਰ ਦੇ ਦਿਨ ਹੀ ਕਤਲ ਹੋਇਆ ਤੇ ਮੰਗਲਵਾਰ ਹੀ ਅੱਜ 8 ਦਿਨ ਤੋਂ ਇਸੇ ਤਰ੍ਹਾਂ ਹੀ ਧਰਨਾ ਚੱਲ ਰਿਹਾ,
ਹਾਂਜੀ ਹਾਂਜੀ ਹਾਂਜੀ, ਲਗਾਤਾਰ ਧਰਨਾ ਚੱਲ ਰਿਹਾ ਜੀ।
ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਇਸੇ ਤਰ੍ਹਾਂ ਹੀ ਜਿਹੜਾ ਡੈੱਡ ਬੋਡੀ ਰੱਖੀ ਜਾਊਗੀ।
ਕੱਲ ਦੀ ਕਾਲ ਆ ਜੀ ਕੋਈ?
ਅਸੀਂ ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ, ਥਾਣੇ ਦੇ ਅੱਗੇ ਧਰਨਾ ਜਿਹੜਾ ਰੈਗੂਲਰ ਰਹੇਗਾ। ਤੇ ਕੱਲ ਦੀ ਕਾਲ ਜਿਹੜੀ ਆ, ਪੂਰੇ ਪੰਜਾਬ ਦੇ ਵਿੱਚ ਸਾਬਕਾ ਸੈਨਿਕਾਂ ਦੀਆਂ 20-25 ਜਥੇਬੰਦੀਆਂ ਨੇ, ਵੱਖ-ਵੱਖ ਪ੍ਰਧਾਨਾਂ ਨਾਲ ਮੀਟਿੰਗਾਂ ਕੱਲ ਹੋ ਚੁੱਕੀਆਂ ਨੇ। ਇਹਨਾਂ 2 ਦਿਨ ਦਾ ਸਮਾਂ ਦਿੱਤਾ ਜਾਂ 2 ਦਿਨ ਦਾ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਦੇ ਦਿੱਤਾ। ਕੱਲ ਤੋਂ
ਸਾਬਕਾ ਸੈਨਿਕ ਜਿਹੜੇ ਅੱਜ ਧਰਨੇ ਤੇ ਬੈਠੇ ਨੇ, ਨਾਲ ਹੋਰ ਵੀ ਕਿਸੇ ਜਥੇਬੰਦੀਆਂ ਦਾ ਜਿਹੜਾ ਸਾਥ ਮਿਲ ਰਿਹਾ?
ਮੈਂ ਦੱਸਦਾ ਜੀ, ਪੂਰੇ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਕੱਲ, ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਜਿੰਨੇ ਵੀ ਸਮਾਜ ਸੇਵੀ ਜਥੇਬੰਦੀਆਂ, ਸਾਰੀਆਂ ਨੂੰ ਅਪੀਲ ਕੀਤੀ ਹੈ ਤੇ ਸਾਰੀਆਂ ਦੀ ਕਾਲ ਆ ਰੱਖੀ ਆ। ਕੱਲ ਵਲਟੋਹਾ ਥਾਣਾ ਜਿਸ ਤਰ੍ਹਾਂ ਪਟਿਆਲੇ 'ਚ ਬਹੁਤ ਵੱਡਾ ਇਕੱਠ ਹੋਇਆ ਸੀ, ਉਸੇ ਤਰ੍ਹਾਂ ਹੀ ਅੱਜ ਕੱਲ ਨੂੰ ਇੱਥੇ 11 ਤਰੀਕ ਨੂੰ 10 ਵਜੇ ਤੋਂ ਬਹੁਤ ਵੱਡਾ ਇਕੱਠ ਮਿਲਣ ਨੂੰ ਮਿਲੇਗਾ, ਬਹੁਤ ਰੋਸ ਮਿਲੇਗਾ, ਕਿਉਂਕਿ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਪਰਸੋਂ ਸਾਬਕਾ ਸੈਨਿਕਾਂ ਨਾਲ ਵਧੀਕੀ ਕੀਤੀ ਆ, ਉਹਦੇ ਵਿੱਚ ਵੀ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਦਾ ਜਿਹੜਾ ਰੋਸ ਆ ਹੋਰ ਜ਼ਿਆਦਾ ਵੱਧ ਚੁੱਕਾ ਹੈ।
ਲਾਸਟ ਤੇ ਜਿਹੜਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਆ, ਜਿਹਨੇ ਕੋਈ ਵਿਸ਼ਵਾਸ ਦਵਾਇਆ ਕਿ ਪਰਿਵਾਰ ਨੂੰ ਛੇਤੀ ਇਨਸਾਫ ਦਾ ਦਵਾਇਆ ਜਾਊਗਾ ਤੇ ਜੇ ਦੋਸ਼ੀ ਨੂੰ।
ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ, ਦੇਖੋ ਜੀ, ਇੱਕ ਕਤਲ ਹੋਇਆ ਇੱਕ ਸਾਬਕਾ ਸੈਨਿਕ ਦਾ, ਸਾਬਕਾ ਸੈਨਿਕ ਦਾ ਕਤਲ ਹੋਣ ਤੋਂ ਬਾਅਦ ਕੋਈ ਵੀ ਐਸਡੀਐਮ ਸਾਹਿਬ, ਕੋਈ ਡੀਸੀ ਸਾਹਿਬ, ਕੋਈ ਐਸਐਸਪੀ ਸਾਹਿਬ ਨਹੀਂ ਪਹੁੰਚੇ। ਐਸਪੀ ਸਾਹਿਬ ਪਰਸੋਂ ਮਜਬੂਰੀ 'ਚ ਪਹੁੰਚੇ ਆ, ਜਦੋਂ ਅਸੀਂ ਰਸੂਲਪੁਰ ਨਹਿਰਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਆ।
ਕੱਲ ਵੱਡੇ ਐਕਸ਼ਨ ਲਿਆ ਜਾ ਸਕਦੇ ਜੀ।
ਕੱਲ ਦੀ ਜਿਹੜੀ ਅਗਲੀ ਸੰਘਰਸ਼ ਦੀ ਰੂਪਰੇਖਾ ਆ, ਪੂਰੀਆਂ ਪੰਜਾਬ ਦੀਆਂ ਟੀਮਾਂ ਦੀ ਟੀਮ ਬਣਾ ਕੇ ਇਹ ਧਰਨਾ ਜਾਰੀ ਰਹੂਗਾ। ਅਗਲਾ ਐਕਸ਼ਨ ਪੂਰੇ ਪੰਜਾਬ ਦੀ ਕਮੇਟੀ ਇੱਕ ਬਣੂਗੀ।
ਪ੍ਰਧਾਨ ਜੀ, ਪੁਲਿਸ ਤੇ ਦਬਾਅ ਮੰਨਦੇ ਹੋ ਕਿਸੇ ਗੱਲ ਦਾ ਜਾਂ ਪੁਲਿਸ
ਦੇਖੋ ਜੀ, ਦਬਾਅ ਹੀ ਆ ਤੇ ਨਹੀਂ ਤੇ ਪੁਲਿਸ ਪ੍ਰਸ਼ਾਸਨ ਨੂੰ ਆਪਣਾ ਇਹਦਾ ਧਰਨਾ ਲਵਾਉਣ ਦਾ ਸ਼ੌਂਕ ਨਹੀਂ ਹੈ, ਉਹਨਾਂ ਤੇ ਦਬਾਅ ਆ ਕੋਈ ਤੇ ਇਹ ਕੰਮ ਹੋ ਰਿਹਾ ਨਾ। ਜੇ ਪੁਲਿਸ ਚਾਹੇ ਤੇ ਉਹ ਮੁਜਰਮ 1 ਘੰਟੇ 'ਚ ਫੜਿਆ ਜਾਂਦਾ, ਪਰ ਅਜੇ ਚਾਹ ਨਹੀਂ ਰਹੀ, ਉਹਨਾਂ ਦੀ ਮਜਬੂਰੀ ਆ ਕੋਈ, ਸਿੱਧੀ ਜਿਹੜੀ ਗੱਲ, ਉਹਨਾਂ ਦੀ ਮਜਬੂਰੀ ਆ। ਠੀਕ।